ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦਾ ਦੂਜਾ ਭਾਗ ਹੈ। ਇਸ ਦੂਜੇ ਭਾਗ ਦੇ ਵਿੱਚ ਊੜੇ ਅਤੇ ਐੜੇ ਵਾਲੇ ਜੋ ਸ਼ਬਦ ਬਾਕੀ ਹਨ, ਉਹਨਾਂ ਸ਼ਬਦਾਂ ਦਾ ਉਚਾਰਨ ਇਸ ਭਾਗ ਦੇ ਵਿੱਚ ਆਪ ਜੀ ਨਾਲ ਸਾਂਝ ਪਾਉਣ ਲੱਗੇ ਹਾਂ। ਬੜੇ ਧਿਆਨ ਦੇ ਨਾਲ ਇਕਾਗਰਤਾ ਦੇ ਸਹਿਤ ਆਪ ਜੀ ਨੇ ਸਰਵਣ ਕਰਨਾ ਹੈ। ਹੋ ਸਕੇ ਤਾਂ ਹੈੱਡਫੋਨ ਜ਼ਰੂਰ ਲਾ ਲਏ ਜਾਣ ਤਾਂ ਜੋ ਆਵਾਜ਼ ਪੂਰੀ ਸਮਝ ਆਵੇ। ਉੱਪਰ ਸਕਰੀਨ ਦੇ ਆਪ ਜੀ ਦੇਖ ਰਹੇ ਹੋ ਇਹਨਾਂ ਸ਼ਬਦਾਂ ਦਾ ਉਚਾਰਨ ਜੋ ਕਿ ਆਮ ਹੀ ਗਲਤ ਰੂਪ ਦੇ ਵਿੱਚ ਕੀਤਾ ਜਾਂਦਾ ਹੈ। ਚੰਗੇ ਚੰਗੇ ਸੰਥਿਆ ਕਰਨ ਵਾਲੇ ਸਿੰਘ ਵੀ ਇੱਥੇ ਟਪਲਾ ਖਾ ਜਾਂਦੇ ਹਨ, ਗਲਤੀ ਕਰ ਜਾਂਦੇ ਹਨ। ਸੋ ਇਹ ਨਿਯਮ ਹਨ ਕੁਝ, ਜਿਵੇਂ ਪਹਿਲਾਂ ਵੀ ਦੱਸਿਆ ਹੈ ਕਿ ਜੇ ਇਹਨਾਂ ਸ਼ਬਦਾਂ ਦਾ ਉਚਾਰਨ ਸੁੱਧ ਨਾ ਹੋਇਆ ਤਾਂ ਸੁੱਧ ਸੰਥਿਆ ਨਹੀਂ ਆਖੀ ਜਾਵੇਗੀ। ਸੋ ਇਸ ਕਰਕੇ ਆਓ ਹੁਣ ਸ਼ੁਰੂ ਕਰੀਏ, ਬੜੇ ਧਿਆਨ ਦੇ ਨਾਲ ਸਰਵਣ ਕਰਨਾ ਹੈ। ਸੋ ਪਹਿਲਾਂ ਹੈ ਐੜੇ ਕੰਨਾ ਹਾਹੇ ਲਾਂ ਅਤੇ ਨਾਲ ਹੀ ਹੈ ਐੜੇ ਕੰਨਾ ਹਾਹੇ ਸਿਹਾਰੀ। ਜਦੋਂ ਇਹ ਦੋ ਉਚਾਰਨ ਜਾਂ ਦੋ ਸ਼ਬਦ ਗੁਰਬਾਣੀ ਪੜ੍ਹਦੇ ਆਉਂਦੇ ਹਨ ਤਾਂ ਗਲਤ ਉਚਾਰਨ ਕਰ ਦਿੱਤਾ ਜਾਂਦਾ ਹੈ। ਗਲਤੀ ਇੱਥੇ ਹੁੰਦੀ ਹੈ ਕਿ ਅਸੀਂ ਦੋਵਾਂ ਨੂੰ ਇੱਕੋ ਜਿਹਾ ਹੀ ਬੋਲ ਦਿੰਦੇ ਹਾਂ। ਦੋਵਾਂ ਦੀਆਂ ਆਵਾਜ਼ਾਂ ਵਿੱਚ ਫਰਕ ਨਹੀਂ ਪਤਾ ਬਹੁਤਿਆਂ ਨੂੰ। ਜਿਨ੍ਹਾਂ ਨੂੰ ਪਤਾ ਹੈ ਉਹ ਕਈ ਜਾਣੇ ਅਣਜਾਣੇ ਵਿੱਚ ਕਾਹਲੀ ਕਰ ਜਾਂਦੇ ਹਨ ਅਤੇ ਕੋਈ ਲੋੜ ਨਹੀਂ ਸਮਝਦੇ ਵੀ ਇਹਨਾਂ ਦਾ ਉਚਾਰਨ ਸਹੀ ਕੀਤਾ ਜਾਵੇ। ਸੋ ਜਿਵੇਂ ਲਿਖਿਆ ਹੈ ਉੱਦਾਂ ਹੀ ਬੋਲਣਾ ਹੈ। ਅੱਖਰ ਲਿਖੇ ਸੇਈ ਗਾਵਾ, ਅਵਰ ਨ ਜਾਣਾ ਬਾਣੀ, ਇਹ ਗੁਰੂ ਸਾਹਿਬ ਦਾ ਬਚਨ ਹੈ। ਜਿਵੇਂ ਲਿਖਿਆ ਹੈ ਉੱਦਾਂ ਪੜ੍ਹਨਾ ਇਹ ਸਿੱਖ ਦਾ ਫਰਜ਼ ਹੈ। ਸੋ ਰਹੋ ਵਿਚਾਰ। ਐੜੇ ਕੰਨੇ ਦੀ ਆਵਾਜ਼ ਮੁਹਾਰਨੀ ਆਪ ਜੀ ਸਰਵਣ ਕਰਦੇ ਰਹਿੰਦੇ ਹੋ। ਐੜੇ ਕੰਨਾ ਆ, ਹਾਹੇ ਲਾਂ ਹੇ, ਇਹ ਜਿਹੀਆਂ ਦੋ ਆਵਾਜ਼ਾਂ ਹਨ। ਇਹ ਦੋਵੇਂ ਦੀਰਘ ਮਾਤਰਾਵਾਂ ਹਨ, ਭਾਵ ਕਿ ਲੰਮੀਆਂ ਆਵਾਜ਼ਾਂ ਹਨ। ਐੜੇ ਕੰਨੇ ਦੀ ਆਵਾਜ਼ ਵੀ ਲੰਬੀ ਦੇਣੀ ਹੈ ਤੇ ਹਾਹੇ ਦੀ ਲਾਂ ਦੀ ਆਵਾਜ਼ ਵੀ ਲੰਬੀ ਹੈ। ਦੋਵੇਂ ਆਵਾਜ਼ਾਂ ਇੱਕੋ ਜਿਹੀ ਮਾਤਰਾ 'ਚ ਬੋਲਣੀਆਂ ਹਨ। ਉਚਾਰਨ ਹੈ ਆ ਹੇ, ਆ ਹੇ, ਇਹਦਾ ਉਚਾਰਨ ਹੈ। ਹੁਣ ਜਦੋਂ ਪੰਕਤੀ ਤੋਂ ਆਪ ਜੀ ਦਰਸ਼ਨ ਕਰੋਗੇ ਇੱਕ ਹਜ਼ਾਰ ਪੰਜ ਅੰਗ ਦੇ ਉੱਪਰ, ਉੱਥੇ ਪੰਕਤੀ ਆਉਂਦੀ ਹੈ ਜੀਅਨ ਪ੍ਰਤਪਾਲ ਸਮਾਹੈ ਹੈ ਹੋਸੀ ਆਹੇ। ਇਹਦਾ ਉਚਾਰਨ ਹੈ ਆਹੇ, ਹੈ ਹੋਸੀ ਆਹੇ।
ਇਹ ਤਾਂ ਸਾਰੇ ਬੋਲ ਹੀ ਲੈਂਦੇ ਹਨ, ਫਿਰ ਵੀ ਦਾਸ ਦਾ ਫਰਜ਼ ਸੀ ਵੀ ਇਹ ਵੀ ਆਪ ਜੀ ਦੀ ਗਿਆਤ ਵਿੱਚ ਲਿਆਂਦਾ ਜਾਵੇ। ਹੁਣ ਇਹਨੂੰ ਆਹੇ ਹੀ ਪੜ੍ਹਨਾ ਹੈ, ਆਹੇ। ਨਾਲ ਦਾ ਜਿਹੜਾ ਉਚਾਰਨ ਹੈ ਇੱਕ ਹੋਰ ਆਪ ਜੀ ਦੇਖ ਰਹੇ ਹੋ, ਲੱਗਦਾ ਤਾਂ ਇਸੇ ਤਰ੍ਹਾਂ ਹੀ ਹੈ, ਪਰ ਐੜੇ ਕੰਨਾ ਲੰਬੀ ਆਵਾਜ਼ ਹੈ ਤੇ ਸਿਹਾਰੀ ਜਿਹੜੀ ਹੈ ਉਹ ਛੋਟੀ ਹੈ, ਥੋੜ੍ਹੀ ਆਵਾਜ਼ ਹੈ। ਜਦੋਂ ਇਸ ਤਰ੍ਹਾਂ ਆਵੇ ਤਾਂ ਇਹਦਾ ਉਚਾਰਨ ਕਰਨਾ ਹੈ ਆਹੇ। ਹੁਣ ਇੱਥੇ ਆਹੇ ਨਹੀਂ ਕਹਾਂਗੇ, ਇੱਥੇ ਬੋਲਣਾ ਹੈ ਆਹੇ। ਐੜੇ ਕੰਨੇ ਦੀ ਆਵਾਜ਼ ਲੰਬੀ ਦਿੰਦਿਆਂ ਹੋਇਆਂ ਹਾਹੇ ਸਿਹਾਰੀ ਦੀ ਆਵਾਜ਼ ਥੋੜ੍ਹੀ ਦੇਣੀ ਹੈ। ਇਹ ਜਿਹੜਾ ਨਿਯਮ ਹੈ, ਜਿਹਨੇ ਇਸ ਬਰੀਕੀ ਨੂੰ ਸਮਝ ਲਿਆ ਹੈ, ਸਾਰੀ ਬਾਣੀ ਦੇ ਵਿੱਚ ਕੋਈ ਵੀ ਸ਼ਬਦ ਆ ਜਾਵੇ, ਚਾਹੇ ਖੱਖਾ ਆ ਜਾਵੇ, ਚਾਹੇ ਕੱਕਾ ਆ ਜਾਵੇ, ਜਿਵੇਂ ਜੁਗਾ ਜੁਗੰਤਰ ਖਾਹੀ ਖਾਹੇ, ਉੱਥੇ ਖੱਖੇ ਦੇ ਨਾਲ ਆ ਜਾਂਦਾ ਹੈ, ਉੱਥੇ ਖਾਹੇ ਨਹੀਂ ਕਹਿਣਾ ਹੈ। ਸੋ ਆਪ ਜੀ ਉਮੀਦ ਹੈ ਕਿ ਸਮਝ ਗਏ ਹੋਵੋਗੇ। ਇਸ ਤਰ੍ਹਾਂ ਦਾ ਉਚਾਰਨ ਥੋੜ੍ਹਾ ਹੈ ਆਹੇ। ਜਿਹੜਾ ਐੜੇ ਕੰਨਾ ਹਾਹੇ ਸਿਹਾਰੀ ਹੈ, ਜਦੋਂ ਇਹ ਪੰਕਤੀ ਆਉਂਦੀ ਹੈ, ਦੋ ਸੌ ਉਨਾਨਵੇਂ ਅੰਗ ਦੇ ਉੱਤੇ ਇੱਕ ਪੰਕਤੀ ਦਾਸ ਨੇ ਪੜ੍ਹੀ ਸੀ, ਏਕ ਸਿਮਰ ਏਕੋ ਮਨ ਆਹੇ। ਇਸ ਤਰ੍ਹਾਂ ਇਹਦਾ ਉਚਾਰਨ ਹੈ ਆਹੇ। ਸੋ ਉਸ ਤੋਂ ਅਗਲੇ ਜਿਹੜੇ ਉਚਾਰਨ ਹਨ ਊੜੇ ਵਾਲੇ ਹਨ। ਊੜੇ ਔਂਕੜ ਹਾਹੇ ਬਿਹਾਰੀ, ਉਸ ਤੋਂ ਅੱਗੇ ਹੈ ਊੜੇ ਹੋੜਾ ਵੀ ਹੈ ਤੇ ਔਂਕੜ ਵੀ ਹੈ, ਹਾਹੇ ਬਿਹਾਰੀ ਵੀ ਹੈ। ਇਹਨਾਂ ਬਾਰੇ ਬਹੁਤ ਕੰਫਿਊਜ਼ਨ ਹੁੰਦੀ ਕਈ ਸੰਗਤਾਂ ਨੂੰ। ਉਸ ਤੋਂ ਅੱਗੇ ਊੜੇ ਹੋੜਾ ਹਾਹੇ ਬਿਹਾਰੀ, ਊੜੇ ਦਲੈਂਕੜ ਹਾਹੇ ਬਿਹਾਰੀ। ਇਹਨਾਂ ਚੌਵਾਂ ਅੱਖਰਾਂ ਦਾ, ਸ਼ਬਦਾਂ ਦਾ ਆਪਾਂ ਉਚਾਰਨ ਸਿੱਖਣਾ ਹੈ। ਪਹਿਲਾ ਹੈ ਊੜੇ ਔਂਕੜ ਹਾਹੇ ਬਿਹਾਰੀ। ਇਹ ਪਾਠ ਬੋਲਣਾ ਹੈ ਉਹੀ, ਇਹਨੂੰ ਊਹੀ ਨਹੀਂ ਕਹਿਣਾ ਹੈ। ਊੜੇ ਔਂਕੜ ਦੀ ਆਵਾਜ਼ ਉਹ, ਹਾਹੇ ਬਿਹਾਰੀ ਹੀ, ਉਹੀ, ਇੰਨੀ ਕੁ ਆਵਾਜ਼ ਹੈ ਦੀ ਜਲਦੀ ਨਾ ਪੜ੍ਹੀ ਜਾਣੀ ਹੈ। ਨਾਲ ਵਾਲਾ ਜਿਹੜਾ ਇੱਕ ਹੋਰ ਉਚਾਰਨ ਆਪ ਜੀ ਦੇਖ ਰਹੇ ਹੋ, ਊੜੇ ਹੋੜਾ ਖੁੱਲ੍ਹੇ ਮੂੰਹ ਵਾਲਾ ਊੜਾ, ਥੱਲੇ ਪੈਰ ਵਿੱਚ ਔਂਕੜ ਹੈ। ਬਹੁਤਿਆਂ ਨੂੰ ਇੱਥੇ ਸਮਝ ਨਹੀਂ ਆਉਂਦੀ ਵੀ ਇਹ ਕਿਵੇਂ ਬੋਲਣਾ ਹੈ। ਹੁਣ ਜਦੋਂ ਵੀ ਦੋ ਮਾਤਰਾਵਾਂ ਇਕੱਠੀਆਂ ਆ ਜਾਣ, ਉੱਥੇ ਆਪ ਜੀ ਨੇ ਦੋਵਾਂ ਮਾਤਰਾ ਦੇ ਵਿਚਕਾਰ ਵਾਲੀ ਜਿਹੜੀ ਆਵਾਜ਼ ਹੈ ਉਹ ਕੱਢਣੀ ਹੈ। ਕਈ ਵਿਦਵਾਨਾਂ ਦਾ ਕਹਿਣਾ ਹੈ ਵੀ ਜੇ ਵਿਚਕਾਰ ਵਾਲੀ ਆਵਾਜ਼ ਨਾ ਨਿਕਲੇ, ਜੇ ਨਾ ਕੱਢੀ ਜਾਵੇ ਤਾਂ ਘੱਟੋ ਘੱਟ ਜਿਹੜੀ ਮਾਤਰਾ ਵੱਡੀ ਹੈ ਉਹਨੂੰ ਪਹਿਲ ਦੇ ਆਧਾਰ 'ਤੇ ਬੋਲਿਆ ਜਾਵੇ। ਪਰ ਫਿਰ ਵੀ ਆਪ ਜੀ ਨੇ ਕੋਸ਼ਿਸ਼ ਕਰਨੀ ਹੈ ਕਿ ਵਿਚਲਾ ਮੇਲ ਜਿਹੜਾ ਦੋਵਾਂ ਆਵਾਜ਼ਾਂ ਦੇ ਨਾ ਹੋੜਾ ਹੋਵੇ ਤੇ ਨਾ ਔਂਕੜ ਹੋਵੇ, ਉਹ ਆਵਾਜ਼ ਦੇ ਕੇ ਜਲਦੀ ਨਾਲ ਲੰਘ ਜਾਣਾ ਹੈ, ਇਹਦਾ ਉਚਾਰਨ ਸਹੀ ਹੋ ਜਾਵੇਗਾ। ਹੁਣ ਜਿਹੜਾ ਊੜੇ ਹੋੜਾ ਪੈਰ ਔਂਕੜ ਈੜੀ ਬਿਹਾਰੀ ਦੀ ਆਵਾਜ਼ ਹੈ ਉਹ ਬੋਲਣਾ ਹੈ ਉਹੀ। ਹੁਣ ਦਾਸ ਨੇ ਨਾ ਉਹੀ ਬੋਲਿਆ ਹੈ ਨਾ ਉਹੀ ਬੋਲਿਆ ਹੈ, ਇਹ ਹੈ ਉਹੀ। ਜਿਹੜਾ ਪਹਿਲਾ ਸੀ ਊੜੇ ਔਂਕੜ ਹਾਹੇ ਬਿਹਾਰੀ, ਉਹ ਬੋਲਣਾ ਹੈ ਉਹੀ।
ਇਹ ਜਿਹੜਾ ਬੋਲਣਾ ਹੈ, ਇਹ ਬੋਲਣਾ ਹੈ ਉਹੀ। ਥੋੜ੍ਹਾ ਹੀ ਫਰਕ ਹੈ, ਸੁਣਨ ਨੂੰ ਆਪ ਜੀ ਨੂੰ ਵੱਖਰਾ ਨਹੀਂ ਜਾਪਦਾ ਹੋਵੇਗਾ, ਪਰ ਜਦੋਂ ਖੁਦ ਤੁਸੀਂ ਬੋਲੋਗੇ, ਉਚਾਰੋਗੇ, ਆਪ ਜੀ ਨੂੰ ਸਮਝ ਆਵੇਗੀ ਵੀ ਅਸੀਂ ਬੋਲ ਰਹੇ ਹਾਂ ਤੇ ਸਾਨੂੰ ਸਮਝ ਆ ਰਹੀ ਹੈ। ਉਹੀ, ਇਸ ਕਰਕੇ ਉਹੀ ਪਾਠ ਇਹਦਾ ਬੋਲਣਾ ਹੈ, ਉਹੀ ਨਹੀਂ ਕਹਿਣਾ, ਨਾ ਉਹੀ ਕਹਿਣਾ ਹੈ, ਪੋਲਾ ਜਿਹਾ ਉਚਾਰਨ ਹੈ ਇਹਦਾ। ਇਹ ਦੋਵੇਂ ਉਚਾਰਨ ਇੱਕ ਪੰਕਤੀ ਵਿੱਚ ਆ ਜਾਂਦੇ ਹਨ। ਮਹਾਰਾਜ ਜੀ ਨੇ ਇਹਦੀ ਵਰਤੋਂ ਕੀਤੀ ਹੈ। ਪੰਕਤੀ ਹੈ ਦੋ ਸੌ ਚੌਦਾਂ ਅੰਗ ਦੇ ਉੱਤੇ। ਉਹੀ ਪਾਠੀ, ਉਹੀ ਪੋਚਾ, ਉਹੀ ਪਿਆਰੋ, ਉਹੀ ਰੂਚਾ। ਜਿਹੜਾ ਪਹਿਲਾਂ ਬੋਲਿਆ ਹੈ ਉਹ ਬੋਲਿਆ ਹੈ ਉਹੀ, ਦੂਸਰਾ ਬੋਲਿਆ ਹੈ ਉਹੀ। ਇਸ ਤਰ੍ਹਾਂ ਇਹਨਾਂ ਦੋਵਾਂ ਸ਼ਬਦਾਂ ਦਾ ਉਚਾਰਨ ਹੈ। ਉਸ ਤੋਂ ਅੱਗੇ ਜਿਹੜਾ ਉਚਾਰਨ ਵੱਖਰਾ ਹੈ ਦੋਵਾਂ ਦੇ ਨਾਲੋਂ, ਊੜਾ ਖੁੱਲੇ ਮੂੰਹ ਵਾਲਾ, ਭਾਵ ਕਿ ਊੜੇ ਹੋੜਾ ਹਾਹੇ ਬਿਹਾਰੀ, ਇਹਦਾ ਉਚਾਰਨ ਹੈ ਉਹ ਹੀ। ਦੋਵੇਂ ਮਾਤਰਾਵਾਂ ਦੀਰਘ ਹਨ, ਊੜੇ ਨੇ ਵੀ ਪੂਰੀ ਆਵਾਜ਼ ਦੇਣੀ ਹੈ ਖੁੱਲੇ ਮੂੰਹ ਵਾਲੇ ਨੇ, ਤੇ ਹਾਹੇ ਬਿਹਾਰੀ ਦੀ ਆਵਾਜ਼ ਵੀ ਪੂਰੀ ਆਉਣੀ ਹੈ, ਹੀ, ਉਹ ਹੀ, ਇਹਨੂੰ ਉਹੀ ਨਹੀਂ ਕਹਿਣਾ ਹੈ। ਪੰਕਤੀ ਇਸ ਤਰ੍ਹਾਂ ਆਉਂਦੀ ਹੈ ਦੋ ਸੌ ਚੁਰਾਨਵੇਂ ਅੰਗ ਦੇ ਉੱਤੇ ਆਪ ਜੀ ਦਰਸ਼ਨ ਕਰ ਲੈਣਾ। ਅੰਤਰ ਬਸੇ ਬਾਹਰ ਭੀ ਉਹੀ, ਇਸ ਤਰ੍ਹਾਂ ਇਹਦਾ ਉਚਾਰਨ ਹੈ, ਸੁਖਮਨੀ ਸਾਹਿਬ ਚ ਪਾਠ ਹੈ ਇਹ। ਉਸ ਤੋਂ ਅੱਗੇ ਇਹਨਾਂ ਤਿੰਨਾਂ ਦੇ ਨਾਲੋਂ ਇੱਕ ਵੱਖਰੀ ਆਵਾਜ਼ ਹੈ ਦਲੈਂਕੜ ਦੇ ਨਾਲ, ਊੜੇ ਦਲੈਂਕੜ ਹਾਹੇ ਬਿਹਾਰੀ ਊਹੀ। ਇਹਦੀ ਆਵਾਜ਼ ਊੜੇ ਦਲੈਂਕੜ ਦੇ ਨਾਲ ਹੈ, ਊ ਹਾਹੇ ਬਿਹਾਰੀ ਹੀ, ਊ ਹੀ। ਇਹ ਪੰਕਤੀ ਆਉਂਦੀ ਹੈ ਦੋ ਸੌ ਸੋਲਾਂ ਅੰਗ ਤੇ ਦਰਸ਼ਨ ਕਰਨਾ। ਊਹੀ ਤੇ ਹਰਿਓ ਊਹਾ ਲੈ ਧਰਿਓ, ਜੈਸੇ ਬਾਸਾ ਮਾਸ ਦੇਤ ਝਾਟਲੀ। ਇਸ ਤਰ੍ਹਾਂ ਇਹਦਾ ਉਚਾਰਨ ਹੈ। ਦੋ ਉਚਾਰਨ ਰਹਿ ਗਏ ਹਨ, ਉਹ ਹਨ ਊੜੇ ਔਂਕੜ ਪੱਪਾ ਰਾਰੇ ਸਿਹਾਰੀ, ਊੜੇ ਦਲੈਂਕੜ ਪੱਪਾ ਰਾਰੇ ਸਿਹਾਰੀ। ਜਦੋਂ ਪਾਠ ਕਰਾਂਗੇ ਚਲੰਤ ਰੂਪ ਦੇ ਵਿੱਚ ਤਾਂ ਰਾਰੇ ਸਿਹਾਰੀ ਸਾਇਲੈਂਟ ਬੋਲੀ ਜਾਂਦੀ ਹੈ, ਇਹਦੀ ਆਵਾਜ਼ ਨਹੀਂ ਬੋਲੀ ਜਾਂਦੀ। ਸੋ ਇਹਨਾਂ ਦੋਵਾਂ ਦੇ ਵਿੱਚ ਵੀ ਫਰਕ ਸਮਝਣਾ ਜ਼ਰੂਰੀ ਹੈ, ਕਿਉਂਕਿ ਇਹ ਬਾਰ-ਬਾਰ ਸ਼ਬਦ ਆਉਂਦਾ ਹੈ ਬਾਣੀ ਪੜ੍ਹਦਿਆਂ। ਪਹਿਲਾ ਹੈ ਊੜੇ ਔਂਕੜ, ਇਹਦੀ ਆਵਾਜ਼ ਪੋਲੀ ਜਿਹੀ ਹੈ ਤੇ ਜਲਦੀ ਨਾਲ ਪੜ੍ਹਨਾ ਹੁੰਦਾ ਹੈ। ਉੱਪਰ, ਇਹਦਾ ਪਾਠ ਇੰਨੀ ਕੁ ਆਵਾਜ਼ ਹੈ ਉੱਪਰ। ਦੂਸਰਾ ਹੈ ਊਪਰ, ਊੜੇ ਦਲੈਂਕੜ ਊ, ਊਪਰ। ਇਹਨਾਂ ਦੋਵਾਂ ਦਾ ਧਿਆਨ ਰੱਖਣਾ ਹੈ। ਊੜੇ ਔਂਕੜ ਵਾਲਾ ਪਾਠ ਆਪ ਜੀ ਜਪਜੀ ਸਾਹਿਬ ਦੇ ਵਿੱਚ ਵੀ ਪੜ੍ਹਦੇ ਹੋ, ਧਵਲੈ ਉੱਪਰ ਕੇਤਾ ਭਾਰ। ਜਦੋਂ ਅਸੀਂ ਪਾਠ ਜਪਜੀ ਸਾਹਿਬ ਦਾ ਕਰਦੇ ਹਾਂ ਤਾਂ ਬਹੁਤਿਆਂ ਨੂੰ ਸੁਣੀਂਦਾ ਹੈ, ਉਹ ਇੱਥੇ ਉੱਪਰ ਹੀ ਕਹਿ ਜਾਂਦੇ ਹਨ, ਦਲੈਂਕੜ ਲਾ ਦਿੰਦੇ ਹਨ। ਇਸ ਕਰਕੇ ਬੇਨਤੀ ਕੀਤੀ ਹੈ ਵੀ ਔਂਕੜ ਦੇ ਨਾਲ ਹੀ ਬੋਲਣਾ ਹੈ। ਧਵਲੈ ਉੱਪਰ ਕੇਤਾ ਭਾਰ, ਤੇ ਦੂਸਰਾ ਹੈ ਊਪਰ।
ਛੇ ਸੌ ਛਪੰਜਾ ਅੰਗ ਦੇ ਉੱਤੇ ਆਪ ਜੀ ਦੇਖੋਗੇ, ਊਪਰ ਕਉ ਮੰਗਉ ਖਿੰਦਾ, ਤੇਰੀ ਭਗਤ ਕਰੈ ਜਨ ਥਿੰਦਾ। ਇਸ ਤਰ੍ਹਾਂ ਊਪਰ ਦਾ ਉਚਾਰਨ ਇਸ ਢੰਗ ਦੇ ਨਾਲ ਹੈ। ਉਮੀਦ ਹੈ ਆਪ ਜੀ ਨੂੰ ਇਹ ਉਚਾਰਨ ਵੀ ਸਮਝ ਆਏ ਹੋਣਗੇ। ਇਸੇ ਤਰ੍ਹਾਂ ਹੀ ਆਪ ਜੀ ਨੇ ਆਪ ਸਰਵਣ ਕਰਨਾ ਹੈ ਤੇ ਹੋਰਾਂ ਸੰਗਤਾਂ ਨੂੰ ਵੀ ਇਹ ਵੀਡੀਓ ਪਹੁੰਚਾਉਣੀ ਹੈ ਤਾਂ ਜੋ ਹੋਰ ਸੰਗਤਾਂ ਵੀ ਲਾਹਾ ਲੈ ਸਕਣ। ਆਓ ਇੱਕ ਵਾਰੀ ਫੇਰ ਇਹਨਾਂ ਸ਼ਬਦਾਂ ਦਾ ਉਚਾਰਨ ਸਮਝ ਲਈਏ। ਐੜੇ ਕੰਨਾ ਹਾਹੇ ਲਾਂ ਆਹੇ, ਐੜੇ ਕੰਨਾ ਹਾਹੇ ਸਿਹਾਰੀ ਆਹੇ, ਊੜੇ ਔਂਕੜ ਹਾਹੇ ਬਿਹਾਰੀ ਉਹੀ, ਊੜੇ ਹੋੜਾ ਔਂਕੜ ਹਾਹੇ ਬਿਹਾਰੀ ਉਹੀ, ਊੜੇ ਹੋੜਾ ਹਾਹੇ ਬਿਹਾਰੀ ਉਹੀ, ਊੜੇ ਦਲੈਂਕੜ ਹਾਹੇ ਬਿਹਾਰੀ ਊਹੀ, ਊੜੇ ਔਂਕੜ ਪੱਪਾ ਰਾਰੇ ਸਿਹਾਰੀ ਉੱਪਰ, ਊੜੇ ਦਲੈਂਕੜ ਪੱਪਾ ਰਾਰੇ ਸਿਹਾਰੀ ਊਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।